ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੰਮੂ ਦੇ ਪਹਿਲਗਾਮ ਦੇ ਵਿੱਚ ਜੋ ਕਿ ਹਮਲਾ ਹੋਇਆ ਹੈ, ਜਿਸ ਦੇ ਵਿੱਚ ਕਾਫੀ ਲੋਕ ਮਾਰੇ ਗਏ ਨੇ, ਪਰ ਸਾਹਿਬੇ ਕਮਾਲ ਸ੍ਰੀ Guru Gobind Singh ਜੀ ਮਹਾਰਾਜ ਉਹਨਾਂ ਨੇ ਦਸਮ ਗ੍ਰੰਥ ਦੇ ਵਿੱਚ ਇਹ ਸਾਰੀ ਭਵਿੱਖਬਾਣੀ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਹੀ ਕਰ ਦਿੱਤੀ ਸੀ ਅਤੇ ਉਹ ਭਵਿੱਖਬਾਣੀ ਹੁਣ ਸੱਚ ਸਾਬਤ ਹੋਈ ਹੈ ਅਤੇ ਭਾਰਤ Pakistan ਦੇ ਵਿਚਕਾਰ ਜੋ ਸੰਬੰਧ ਖਰਾਬ ਹੋਏ ਨੇ, ਉਹਨਾਂ ਸੰਬੰਧਾਂ ਨੂੰ ਲੈ ਕੇ ਵੀ ਕੱਲੀ ਕੱਲੀ ਗੱਲ ਤੇ ਅੱਜ ਆਪਾਂ ਚਾਨਣਾ ਪਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਧਰਮ ਵਧੇ, ਜਦੋਂ ਮਾਨਵਤਾ ਦਾ ਨਾਸ਼ ਹੋਵੇ, ਜਦੋਂ ਮਾਨਵਤਾ ਰੋਵੇ ਤੇ ਉਦੋਂ ਧਰਮ ਪੈਦਾ ਹੁੰਦਾ ਹੈ। ਦਸਮ ਗ੍ਰੰਥ ਵਿੱਚ ਸ੍ਰੀ Guru Gobind Singh ਜੀ ਮਹਾਰਾਜ ਨੇ ਜਿੱਥੇ ਧਰਮ ਯੁੱਧਾਂ ਦੀ ਗੱਲ ਕੀਤੀ, ਉੱਥੇ ਭਵਿੱਖ ਦੇ ਵਿੱਚ ਹੋਣ ਵਾਲੀਆਂ ਚੁਣੌਤੀਆਂ ਦੀ ਵੀ ਚੇਤਾਵਨੀ ਦਿੱਤੀ, ਪਰ ਅਕਸਰ ਹੀ ਆਪਾਂ ਉਹਨਾਂ ਗੱਲਾਂ ਨੂੰ ਗੌਲਦੇ ਨਹੀਂ। ਸਾਹਿਬ ਸ੍ਰੀ Guru Gobind Singh ਜੀ ਮਹਾਰਾਜ ਉਹਨਾਂ ਨੇ ਦਸਮ ਗ੍ਰੰਥ ਦੇ ਵਿੱਚ ਜੋ ਸੌ ਸਾਖੀ, ਉਸ ਦੇ ਵਿੱਚ ਜੋ ਭਵਿੱਖਬਾਣੀਆਂ ਹੋਈਆਂ ਨੇ, ਉਹ ਅੱਜ ਪਹਿਲਗਾਮ ਹਮਲੇ ਦੀ ਸੱਚਾਈ ਦੇ ਨਾਲ ਜੁੜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਦਸਮ ਗ੍ਰੰਥ ਦੇ ਵਿੱਚ ਚੌਵੀ ਅਵਤਾਰ ਤੇ ਅਕਾਲ ਉਸਤਤ ਵਰਗੀਆਂ ਰਚਨਾਵਾਂ ਸਿਰਫ ਰੂਹਾਨੀ ਗੱਲਾਂ ਨਹੀਂ ਕਰਦੀਆਂ, ਇਹ ਰਚਨਾਵਾਂ ਸਮਾਜਿਕ ਤੇ ਰਾਜਨੀਤਿਕ ਖਤਰਿਆਂ ਦੀ ਪੂਰਵ ਚੇਤਾਵਨੀ ਵੀ ਦਿੰਦੀਆਂ ਨੇ। ਇੱਕ ਸੌ ਸਾਖੀ ਦੇ ਵਿੱਚ ਪੰਕਤੀ ਆਉਂਦੀ ਹੈ ਜਿਸ ਦੇ ਵਿੱਚ ਲਿਖਿਆ ਹੈ, ਕਰੈ ਨਾਸ਼ ਦੈਸ ਦਲਨ ਕੋ, ਅਰਥਾਤ ਦੁਸ਼ਟ ਦੇਸਾਂ ਦਾ ਨਾਸ਼ ਕਰਨ ਵਾਲਾ ਆਵੇਗਾ। ਭਾਵ ਜੋ ਕਿ ਦੇਸ਼ਾਂ ਦੇ ਵਿੱਚ ਜਦੋਂ ਪਾਪ ਇੰਨਾ ਜ਼ਿਆਦਾ ਵੱਧ ਜਾਵੇਗਾ ਤੇ ਉਸ ਸਮੇਂ ਲੋਕ ਆਪਸ ਦੇ ਵਿੱਚ ਹੀ ਲੜ ਲੜ ਕੇ ਮਰਨਗੇ। ਜਿਵੇਂ ਪਹਿਲਗਾਮ ਦੇ ਵਿੱਚ ਜੋ ਕਿ ਹਮਲਾ ਹੋਇਆ, ਜਿਸ ਦੇ ਵਿੱਚ ਕਿੰਨੇ ਹੀ ਲੋਕਾਂ ਨੂੰ ਮਾਰਿਆ ਗਿਆ, ਲੋਕ ਇਸ ਨੂੰ ਧਰਮਾਂ ਦੀ ਲੜਾਈ ਮੰਨਦੇ ਨੇ ਕਿ ਤੇ ਇੱਕ ਧਰਮ ਯੁੱਧ ਛਿੜ ਗਿਆ ਹੈ ਅਤੇ ਦੋ ਦੇਸ਼ਾਂ ਦੀ ਲੜਾਈ ਹੈ, ਦੋ ਦੇਸ਼ਾਂ ਦੇ ਵਿੱਚ ਮਾਰਨ ਵਾਲਾ ਕੋਈ ਹੈ ਤੇ ਮਰਨ ਵਾਲਾ ਕੋਈ ਹੈ, ਤੇ ਸਰਕਾਰਾਂ ਆਪਸ ਦੇ ਵਿੱਚ ਉਸੇ ਤਰੀਕੇ ਦੇ ਨਾਲ ਲੜਦੀਆਂ ਨੇ। ਸੌ ਸਾਖੀ ਜੋ ਸਿੱਖ ਪਰੰਪਰਾਵਾਂ ਅਨੁਸਾਰ ਗੁਰੂ ਸਾਹਿਬਾਨਾਂ ਦੀਆਂ ਭਵਿੱਖਬਾਣੀਆਂ ਦਾ ਸੰਗ੍ਰਹਿ ਹੈ, ਉਸ ਵਿੱਚ ਇੱਕ ਸਾਖੀ ਵਿੱਚ ਇਹ ਵੀ ਦਰਸਾਇਆ ਗਿਆ ਹੈ ਕਿ ਇੱਕ ਵੇਲਾ ਆਵੇਗਾ ਜਦੋਂ ਹਿੰਦੁਸਤਾਨ ਦੇ ਉੱਤਰੀ ਹਿੱਸੇ ਵਿੱਚ ਨਦੀ ਪਾਰੋਂ ਆਉਣ ਵਾਲਾ ਵੈਰੀ ਫਿਰ ਹਮਲਾ ਕਰੇਗਾ। ਸਾਰੇ ਰਾਜੇ ਚੁੱਪ ਰਹਿਣਗੇ ਪਰ ਧਰਮ ਦੇ ਰਾਖੇ ਉੱਠਣਗੇ। ਇਹ ਲਿਖਿਆ ਹੋਇਆ ਸੌ ਸਾਖੀ ਦੇ ਵਿੱਚ। ਇਹ ਭਵਿੱਖਬਾਣੀ ਕਈ ਵਾਰੀ ਭਾਰਤ Pakistan ਸੰਘਰਸ਼ ਦੇ ਨਾਲ ਜੋੜੀ ਜਾਂਦੀ ਹੈ, ਖਾਸ ਕਰਕੇ ਜਦੋਂ ਕਸ਼ਮੀਰ ਜਾਂ ਉਸ ਦੇ ਨਾਲ ਜੁੜੀ ਹੋਈ ਹੋਰ ਧਰਤੀ ਜਦੋਂ ਉਸ ਦੇ ਉੱਪਰ ਹਮਲੇ ਹੁੰਦੇ ਨੇ। ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਪਹਿਲਗਾਮ, ਜਿੱਥੇ ਸ਼ਾਂਤੀ ਦੀ ਚਾਦਰ ਚੱਲੀ ਜਾਂਦੀ ਸੀ, ਉੱਥੇ ਇੱਕ ਵਾਰ ਫਿਰ ਗੋਲੀ ਚੱਲ ਗਈ। ਇਹ ਹਮਲਾ ਸਿਰਫ ਇੱਕ ਹੱਦ ਤੱਕ ਹੀ ਘਟਨਾ ਨਹੀਂ ਸੀ, ਇਹ ਉਸ ਲੰਬੇ ਚੱਲਦੇ ਸੰਘਰਸ਼ ਦੀ ਕੜੀ ਹੈ ਜਿਸ ਦਾ ਜ਼ਿਕਰ ਸਾਖੀਆਂ ਅਤੇ ਗ੍ਰੰਥਾਂ ਦੇ ਵਿੱਚ ਸਦੀਆਂ ਪਹਿਲਾਂ ਹੋ ਚੁੱਕਿਆ ਸੀ, ਪਰ ਅਸੀਂ ਉਹਨਾਂ ਗੱਲਾਂ ਨੂੰ ਗੌਲਦੇ ਨਹੀਂ, ਉਹਨਾਂ ਗੱਲਾਂ ਦੇ ਉੱਪਰ ਆਪਾਂ ਯਕੀਨ ਨਹੀਂ ਕਰਦੇ। ਆਪਾਂ ਇਹੀ ਕਹਿੰਦੇ ਹਾਂ ਕਿ ਗੁਰੂ ਸਾਹਿਬ ਨੇ ਭਵਿੱਖਬਾਣੀ ਕੀਤੀ ਹੈ, ਜਦੋਂ ਇਹ ਸਭ ਕੁਝ ਹੋਵੇਗਾ ਉਦੋਂ ਹੀ ਦੇਖਿਆ ਜਾਵੇਗਾ। ਪਰ ਗੁਰੂ ਸਾਹਿਬ ਨੇ ਜੋ ਭਵਿੱਖਬਾਣੀ ਕਰ ਦਿੱਤੀ, ਅੱਜ ਸੌ ਪਰਸੈਂਟ ਉਹ ਸੱਚ ਸਾਬਤ ਹੋਈ ਹੈ। I S I ਦੀ ਹਿਮਾਇਤ 'ਚ ਹੋ ਰਹੇ ਕਸ਼ਮੀਰ ਆਤੰਕਵਾਦ ਦੇ ਪਿੱਛੇ ਜੋ ਮਨੋਵਿਗਿਆਨ ਹੈ, ਉਹ ਘੁਸਪੈਠੀ, ਧਾਰਮਿਕ ਮੈਲ ਅਤੇ ਅਸਥਿਰਤਾ ਪੈਦਾ ਕਰਨਾ ਹੈ। ਇਹ ਤੱਤ ਦਸਮ ਗ੍ਰੰਥ ਵਿੱਚ ਕਲਯੁਗੀ ਰਾਜ ਦੇ ਰੂਪ ਦੇ ਵਿੱਚ ਦਰਸਾਏ ਗਏ ਨੇ। ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਅਤੇ Pakistan ਦੇ ਰਿਸ਼ਤੇ ਸ਼ੁਰੂ ਤੋਂ ਹੀ ਕਸ਼ਮੀਰ ਅਤੇ ਧਰਮ ਦੇ ਆਧਾਰ ਤੇ ਉਲਝੇ ਰਹੇ। ਉੱਨੀ ਸੌ ਅਠਤਾਲੀ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਅਤੇ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਯੁੱਧ, ਇਹ ਸਾਰੇ ਸੰਘਰਸ਼ ਇੱਕ ਦੂਜੇ ਨੂੰ ਘਾਹ ਪਹੁੰਚਾਉਂਦੇ ਰਹੇ। ਦਸਮ ਗ੍ਰੰਥ ਦੇ ਵਿੱਚ ਅਜਿਹੇ ਯੁੱਧਾਂ ਦੀ ਚੇਤਾਵਨੀ ਸਾਫ਼ ਦਿਖਾਈ ਦਿੱਤੀ ਜਾਂਦੀ ਹੈ। ਕਰੈ ਰਣ ਮੈਂ ਅਸੁਰ ਸੰਘਾਰਾ, ਧਰਮ ਰਾਖੈ ਕਰ ਨਿਤ ਨਾਰਾ, ਜਿਸ ਦਾ ਅਰਥ ਰਣ ਭੂਮੀ ਵਿੱਚ ਅਸੁਰਾਂ ਦਾ ਸੰਘਾਰ ਹੋਵੇਗਾ ਅਤੇ ਧਰਮ ਦੀ ਰੱਖਿਆ ਹੋਵੇਗੀ। ਕਲਯੁਗ ਜੋ ਹੈ ਇਸ ਵਕਤ ਪੂਰੇ ਜੋਰਾਂ ਸ਼ੋਰਾਂ ਤੇ ਹੈ ਅਤੇ ਕਲਯੁਗ ਦੇ ਵਿੱਚ ਹਮੇਸ਼ਾ ਉਹੀ ਬਚਦਾ ਹੈ ਜੋ ਕਿ ਨਾਮ ਸਿਮਰਨ ਕਰਦਾ ਹੈ। ਅੱਜ ਜੋ ਕਿ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਇਸ ਦੇ ਉੱਪਰ ਰਾਜਨੀਤੀ ਵੀ ਖੇਡੀ ਜਾ ਰਹੀ ਹੈ। ਕਈ ਲੋਕ ਇਹ ਕਹਿ ਰਹੇ ਨੇ ਕਿ ਇਹ ਹਮਲਾ ਜੋ ਹੈ ਇੱਕ ਧਾਰਮਿਕ ਦੇ ਆਧਾਰ ਤੇ ਹੋਇਆ, ਪਰ ਵਿੱਚੋਂ ਕੁਝ ਧਾਰਮਿਕ ਆਗੂ ਇਹ ਕਹਿ ਰਹੇ ਨੇ ਕਿ ਆਤੰਕਵਾਦ ਦਾ ਕੋਈ ਵੀ ਧਰਮ ਨਹੀਂ ਹੁੰਦਾ। ਆਤੰਕਵਾਦ ਜੋ ਕਿ ਆਪਣਿਆਂ ਨੂੰ ਵੀ ਮਾਰ ਸਕਦਾ ਹੈ, ਉਸ ਦਾ ਕੋਈ ਦੀਨ ਨਹੀਂ, ਕੋਈ ਧਰਮ ਨਹੀਂ, ਕਿਉਂਕਿ ਉਹ ਦੀਨ ਧਰਮ ਤੋਂ ਹਟ ਕੇ ਹੀ ਇਹ ਲਾਈਨ ਚੁਣਦਾ ਹੈ। ਅੱਜ ਜੋ ਕਿ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਇਹ ਹਮਲਾ ਸਾਡੀਆਂ ਸਰਹੱਦਾਂ ਦਾ ਨਹੀਂ, ਸਾਡੀ ਸੋਚ ਅਤੇ ਭਵਿੱਖ ਨੂੰ ਚੁਣੌਤੀ ਦੇ ਰਹੇ ਉਸ ਮਸਲੇ ਦੇ ਉੱਪਰ ਹਮਲਾ ਹੈ। ਕਿਉਂਕਿ ਦਸਮ ਗ੍ਰੰਥ ਸਾਨੂੰ ਸਿੱਖ ਦਿੰਦਾ ਹੈ ਕਿ ਆਪਣੀ ਤਲਵਾਰ ਨੂੰ ਧਾਰ ਲਓ ਅਤੇ ਆਪਣੀ ਸੋਚ ਨੂੰ ਬਹੁਤ ਉਚੇਰੀ ਬਣਾਓ। ਅੱਜ ਸਾਨੂੰ ਲੋੜ ਹੈ ਸਿਰਫ ਹਥਿਆਰਾਂ ਦੀ ਨਹੀਂ, ਬਲਕਿ ਅੰਦਰੂਨੀ ਏਕਤਾ, ਨੈਤਿਕਤਾ ਅਤੇ ਧਾਰਮਿਕ ਬਲ ਦੀ। ਕਿਉਂਕਿ ਜਿੰਨਾ ਚਿਰ ਸਾਡੇ ਅੰਦਰ ਕੋਈ ਏਕਤਾ ਨਹੀਂ ਹੋਵੇਗੀ, ਨੈਤਿਕਤਾ ਨਹੀਂ ਹੋਵੇਗੀ, ਓਨਾ ਚਿਰ ਸਾਡਾ ਕੁਝ ਨਹੀਂ ਬਣੇਗਾ। ਭਾਰਤ ਅਤੇ Pakistan ਇਹਨਾਂ ਦੇ ਵਿਚਕਾਰ ਜੋ ਸੰਬੰਧ ਸੀ, ਕਿਸੇ ਸਮੇਂ ਦੇ ਵਿੱਚ ਠੀਕ ਠਾਕ ਹੋ ਗਏ ਸੀ, ਪਰ ਬਾਅਦ ਦੇ ਵਿੱਚ ਇਹਨਾਂ ਦੇ ਜੋ ਸੰਬੰਧ ਹੈ ਬਹੁਤ ਜ਼ਿਆਦਾ ਖਰਾਬ ਹੋਏ। ਜੇਕਰ ਆਪਾਂ ਗੱਲ ਕਰੀਏ ਇਤਿਹਾਸ ਦੀ, ਤਾਂ ਉਸ ਦੇ ਵਿੱਚ ਜੋ ਕਿ ਛੇੜਛਾੜ ਕੀਤੀ ਗਈ, ਕਿਉਂਕਿ ਸਾਡੀ ਵਿਰਾਸਤ ਹੈ ਉਹ ਜੰਮੂ ਕਸ਼ਮੀਰ ਦੇ ਵਿੱਚ ਵੀ ਵਿਰਾਸਤ ਹੈ ਅਤੇ ਜੰਮੂ ਕਸ਼ਮੀਰ ਦਾ ਜੋ ਵਿਵਾਦ ਹੈ ਉਹ ਹਮੇਸ਼ਾ ਹੀ ਭਾਰਤ ਦੇ ਨਾਲ ਰਿਹਾ ਸੀ। ਉੱਨੀ ਸੌ ਸੰਤਾਲੀ ਤੋਂ ਬਾਅਦ ਭਾਰਤ ਅਤੇ Pakistan ਦੇ ਰਿਸ਼ਤੇ ਸ਼ੁਰੂ ਤੋਂ ਹੀ ਕਸ਼ਮੀਰ ਅਤੇ ਧਰਮ ਦੇ ਆਧਾਰ ਤੇ ਉਲਝੇ ਰਹੇ। ਉੱਨੀ ਸੌ ਅਠਤਾਲੀ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਅਤੇ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਯੁੱਧ, ਇਹ ਸਾਰੇ ਸੰਘਰਸ਼ ਇੱਕ ਦੂਜੇ ਦੇ ਘਾਵਾਂ ਨੂੰ ਹੋਰ ਜ਼ਿਆਦਾ ਗਹਿਰੇ ਕਰਦੇ ਰਹੇ। ਦਸਮ ਗ੍ਰੰਥ ਦੇ ਵਿੱਚ ਅਜਿਹੇ ਯੁੱਧਾਂ ਦੀ ਚੇਤਾਵਨੀ ਸਾਫ਼-ਸਾਫ਼ ਨਜ਼ਰ ਦਿਖਾਈ ਦੇ ਰਹੀ ਹੈ ਅਤੇ ਸੌ ਸਾਖੀ ਦੇ ਵਿੱਚ ਗੁਰੂ ਸਾਹਿਬ ਨੇ ਇਹ ਲਿਖਿਆ ਸੀ ਕਿ ਇੱਕ ਨਾ ਇੱਕ ਦਿਨ ਭਾਰਤ ਅਤੇ Pakistan ਦੇ ਵਿਚਕਾਰ ਜੋ ਕਿ ਇੱਕ ਭਿਆਨਕ ਯੁੱਧ ਛਿੜੇਗਾ, ਜਿਸ ਦਾ ਅਰਥ ਹੈ ਕਿ ਰਣ ਭੂਮੀ ਦੇ ਵਿੱਚ ਜੋ ਕਿ ਯੁੱਧ ਹੋਵੇਗਾ ਅਤੇ ਇਹ ਧਰਤੀ ਵੀ ਲਾਲ ਹੋ ਜਾਵੇਗੀ, ਖੂਨ ਦੇ ਨਾਲ ਧਰਤੀ ਭਿੱਜ ਜਾਵੇਗੀ ਅਤੇ ਉਸ ਸਮੇਂ ਕੋਈ ਕੋਈ ਹੀ ਬਚੇਗਾ। ਅਤੇ ਦਸਮ ਗ੍ਰੰਥ ਦੇ ਵਿੱਚ ਜੋ ਕਿ ਪਹਿਲਗਾਮ ਹਮਲੇ ਨੂੰ ਲੈ ਕੇ ਚੇਤਾਵਨੀ ਦਿੱਤੀ ਸੀ ਕਿ ਹਿੰਦ ਅਤੇ Pakistan ਜੋ ਕਿ ਕਦੇ ਆਪਸ ਦੇ ਵਿੱਚ ਇੱਕ ਹੀ ਸੀ, ਅੱਜ ਦੋ ਧੜੇ ਬਣ ਚੁੱਕੇ ਨੇ, ਦੋਨੋਂ ਆਪਸ ਦੇ ਵਿੱਚ ਜੋ ਕਿ ਇੱਕ ਦੂਜੇ ਨੂੰ ਮਰਨ ਮਰਾਉਣ ਤੱਕ ਪਹੁੰਚੇ ਖੜੇ ਨੇ। ਇਹ ਹਮਲਾ ਜੋ ਹੈ ਸਾਡੀਆਂ ਸਰਹੱਦਾਂ ਦਾ ਨਹੀਂ, ਸਾਡੀ ਸੋਚ ਅਤੇ ਭਵਿੱਖ ਨੂੰ ਚੁਣੌਤੀ ਦੇ ਰਹੇ ਉਸ ਮਸਲੇ ਦਾ ਹੈ। ਦਸਮ ਗ੍ਰੰਥ ਸਾਨੂੰ ਸਿੱਖ ਦਿੰਦਾ ਹੈ ਕਿ ਆਪਣੀ ਤਲਵਾਰ ਨੂੰ ਧਾਰ ਲਓ, ਪਰ ਆਪਣੀ ਸੋਚ ਉਚੇਰੀ ਬਣਾ ਕੇ ਰੱਖੋ। ਅੱਜ ਸਾਨੂੰ ਲੋੜ ਹੈ ਸਿਰਫ ਹਥਿਆਰਾਂ ਦੀ ਨਹੀਂ, ਬਲਕਿ ਅੰਦਰੂਨੀ ਏਕਤਾ, ਨੈਤਿਕਤਾ ਅਤੇ ਧਾਰਮਿਕ ਬਲ ਦੀ। ਭਾਰਤ ਨੂੰ ਆਪਣੀਆਂ ਅਧਿਆਤਮਿਕ, ਆਤਮਿਕ ਅਤੇ ਰਾਸ਼ਟਰਵਾਦੀ ਜੜ੍ਹਾਂ ਨੂੰ ਮਜ਼ਬੂਤ ਕਰਨਾ ਪਵੇਗਾ, ਨਾ ਕਿ ਸਿਰਫ ਕੌਮੀ ਨਕਸ਼ੇ ਨੂੰ। ਦਸਮ ਗ੍ਰੰਥ ਦੀ ਭਵਿੱਖਬਾਣੀ ਸਿਰਫ ਡਰਾਉਣੀ ਅਤੇ ਚੇਤਾਵਨੀ ਵਾਲੀ ਨਹੀਂ ਹੈ, ਉਹ ਉਮੀਦਾਂ ਦੀ ਇੱਕ ਲੋੜ ਵੀ ਹੈ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਜੋ ਧਰਮ ਲਈ ਲੜਦਾ ਹੈ ਉਹੀ ਸੱਚਾ ਸਿੰਘ ਹੈ। ਆਓ ਆਪਾਂ ਇੱਕ ਹੋਈਏ, ਹੋਰ ਵਿਅਕਤੀਗਤ ਨਫ਼ਰਤਾਂ ਨੂੰ ਪਾਸੇ ਰੱਖੀਏ, ਕਿਉਂਕਿ ਦੁਸ਼ਮਣ ਘਰ ਦੀ ਕੰਧ ਨੀਵੇਂ ਵੇਖ ਕੇ ਹਮਲਾ ਕਰ ਸਕਦਾ ਹੈ। ਇਤਿਹਾਸ ਨੇ ਸਾਨੂੰ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਦਸਮ ਗ੍ਰੰਥ ਨੇ ਸਾਨੂੰ ਸਹਾਰਾ ਤੇ ਹੁਣ ਤੱਕ ਹਰ ਕਦਮ ਚੁੱਕਣ ਦੇ ਵਿੱਚ ਸਾਡੀ ਸਪੋਰਟ ਕੀਤੀ ਹੈ ਅਤੇ ਅਸੀਂ ਵੀ ਸਿਰ ਝੁਕਾ ਕੇ ਦਸਮ ਗ੍ਰੰਥ ਉਸ ਪਵਿੱਤਰ ਬਾਣੀ ਨੂੰ ਨਤਮਸਤਕ ਹੁੰਦੇ ਹਾਂ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।